ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਸੋਚ ਰਹੇ ਹੋ ਕਿ ਪਰਮੇਸ਼ਰ ਤੁਹਾਨੂੰ ਭੁੱਲ ਗਿਆ, ਤਾਂ ਇਹ ਬਚਨ ਤੁਹਾਡੇ ਲਈ ਹੈ। ਅਕਸਰ ਤੁਸੀਂ ਸੋਚਦੇ ਹੋ ਕਿ ਕੋਈ ਮੇਰੀ ਫਿਕਰ ਕਰਨ ਵਾਲਾ ਨਹੀਂ, ਕੋਈ ਮੇਰੀ ਰਾਤਾਂ ਨੂੰ ਸੁਣਨ ਵਾਲਾ ਨਹੀਂ, ਕੋਈ ਮੇਰੇ ਜ਼ਖਮਾਂ ਨੂੰ ਨਹੀਂ ਜਾਣਦਾ। ਕਈ ਵਾਰ ਤੁਹਾਡਾ ਦਿਲ ਚੀਕਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਦੁਨੀਆ ਭੁੱਲ ਸਕਦੀ ਹੈ, ਲੋਕ ਦੂਰ ਹੋ ਸਕਦੇ ਹਨ, ਰਿਸ਼ਤੇ ਬਦਲ ਸਕਦੇ ਹਨ, ਪਰ ਪਰਮੇਸ਼ਰ ਦਾ ਵਚਨ ਯਾਸ਼ਾ ਨਬੀ ਉਸ ਦਾ 49 ਅਧਿਆਇ ਉਸ ਦਾ 15 ਵਚਨ ਤੁਹਾਨੂੰ ਕਹਿ ਰਿਹਾ ਹੈ, ਮੈਂ ਤੈਨੂੰ ਨਹੀਂ ਭੁੱਲਾਂਗਾ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਦੁਨੀਆ ਭੁੱਲੇ ਪਰ ਪਰਮੇਸ਼ਰ ਕਦੇ ਨਹੀਂ ਭੁੱਲਦਾ। ਅੱਜ ਦੀ ਵੀਡੀਓ ਤੁਹਾਡੇ ਉਸ ਦਿਲ ਦੇ ਲਈ ਹੈ ਜੋ ਸਾਲਾਂ ਤੋਂ ਇਹ ਸੋਚ ਰਹੇ ਹਨ ਕਿ ਰੱਬ ਪਰਮੇਸ਼ਰ ਮੈਨੂੰ ਭੁੱਲ ਚੁੱਕਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਅੰਤ ਤੱਕ ਸੁਣੋ, ਅੱਜ ਸਵਰਗ ਤੇਰੇ ਨਾਲ ਬੋਲਣ ਦੇ ਲਈ ਜਾ ਰਿਹਾ ਹੈ। ਇਹ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 139 ਅਧਿਆਇ ਉਸ ਦਾ 1 ਅਤੇ 2 ਵਚਨ ਸਾਨੂੰ ਕਹਿ ਰਿਹਾ ਹੈ, ਤੂੰ ਮੈਨੂੰ ਜਾਣਦਾ ਹੈ, ਮੈਂ ਬੈਠਦਾ ਹਾਂ ਜਾਂ ਉੱਠਦਾ ਹਾਂ, ਤੂੰ ਜਾਣਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਧਿਆਨ ਤੇਰੇ ਉੱਠਣ ਬੈਠਣ ਤੱਕ ਹੈ, ਤੇਰੇ ਭਵਿੱਖ ਤੱਕ ਤਾਂ ਛੱਡਿਓ। ਅਸੀਂ ਮਨੁੱਖ ਭੁੱਲ ਜਾਂਦੇ ਹਾਂ, ਪਰ ਪਰਮੇਸ਼ਰ ਉਹ ਤੇਰਾ ਹਰ ਸਾਹ ਜਾਣਦਾ ਹੈ। ਜਿਵੇਂ ਕਿ ਲੂਕਾ 12 ਅਧਿਆਇ ਉਸ ਦਾ 7 ਵਚਨ ਸਾਨੂੰ ਕਹਿ ਰਿਹਾ ਹੈ ਕਿ ਤੁਹਾਡੇ ਸਿਰ ਦੇ ਵਾਲ ਵੀ ਗਿਣੇ ਹੋਏ ਹਨ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਜੇ ਪਰਮੇਸ਼ਰ ਵਾਲਾਂ ਦੀ ਗਿਣਤੀ ਜਾਣਦਾ ਹੈ ਤਾਂ ਉਹ ਤੇਰਾ ਦਰਦ ਕਿਵੇਂ ਨਹੀਂ ਜਾਣਦਾ? ਯਾਸ਼ਾ ਨਬੀ ਉਸ ਦਾ 49 ਅਧਿਆਇ ਉਸ ਦਾ 15 ਵਚਨ, 16 ਵਚਨ ਵੀ ਸਾਨੂੰ ਕਹਿ ਰਿਹਾ ਹੈ ਕਿ ਮਾਂ ਆਪਣੇ ਬੱਚੇ ਨੂੰ ਭੁੱਲ ਸਕਦੀ ਹੈ, ਭਾਵੇਂ ਉਹ ਭੁੱਲ ਜਾਵੇ, ਮੈਂ ਤੈਨੂੰ ਨਹੀਂ ਭੁੱਲਾਂਗਾ, ਮੈਂ ਤੈਨੂੰ ਆਪਣੇ ਹੱਥਾਂ ਤੋਂ ਖੋਦਿਆ ਹੈ। ਆਮੇਨ। ਇਹ ਵਚਨ ਸਾਨੂੰ ਕਹਿ ਰਿਹਾ ਹੈ ਕਿ ਪਰਮੇਸ਼ਰ ਨੇ ਤੁਹਾਨੂੰ ਆਪਣੇ ਹੱਥਾਂ ਤੇ ਲਿਖਿਆ ਹੈ, ਜਿਸ ਉਹ ਖੋਦ ਕੇ ਉਸ ਨੂੰ ਉਹ ਕਦੇ ਨਹੀਂ ਭੁੱਲਦਾ। ਤੂੰ ਭੁੱਲਿਆ ਹੋਇਆ ਨਹੀਂ ਗਿਆ, ਤੂੰ ਉਸ ਦੀਆਂ ਹਥੇਲੀਆਂ ਤੇ ਦਰਜ ਹੈ। ਜਿਵੇਂ ਕਿ ਆਪਾਂ ਯੂਸੁਫ ਨੂੰ ਦੇਖਦੇ ਹਾਂ ਉਤਪਤੀ 40 ਅਧਿਆਇ 41 ਅਧਿਆਇ ਦੇ ਵਿੱਚ ਕਿ ਮਨੁੱਖ ਨੇ ਭੁੱਲਿਆ ਪਰ ਪਰਮੇਸ਼ਰ ਨੇ ਨਹੀਂ ਭੁੱਲਿਆ। ਸਾਲਾਂ ਦੀਆਂ ਰਾਤਾਂ ਤੋਂ ਬਾਅਦ ਇੱਕ ਦਿਨ ਪਰਮੇਸ਼ਰ ਨੇ ਯੂਸੁਫ ਨੂੰ ਕਿਹਾ, ਯਾਦ ਕੀਤਾ ਅਤੇ ਯੂਸੁਫ ਕੈਦ ਤੋਂ ਰਾਜਗੱਦੀ ਤੇ ਗਿਆ। ਆਪਾਂ 1 ਸੈਮੂਅਲ 1 ਅਧਿਆਇ ਉਸ ਦਾ 19 ਅਧਿਆਇ ਦੇ ਵਿੱਚ ਹੰਨਾ ਦੇ ਬਾਰੇ ਵਿੱਚ ਦੇਖਦੇ ਹਾਂ। ਹਰ ਕੋਈ ਕਹਿੰਦਾ ਸੀ ਕਿ ਪਰਮੇਸ਼ਰ ਨੇ ਇਸ ਨੂੰ ਭੁਲਾ ਦਿੱਤਾ, ਪਰ ਬਾਈਬਲ ਕਹਿੰਦੀ ਹੈ ਪਰਮੇਸ਼ਰ ਨੇ ਹੰਨਾ ਨੂੰ ਯਾਦ ਕੀਤਾ ਅਤੇ ਉਸ ਤੋਂ ਭਵਿੱਖਦਰਸ਼ੀ ਜਨਮਿਆ।
ਜਿਵੇਂ ਕਿ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਯੋਨਾ ਦੇ ਬਾਰੇ ਵੇਖਦੇ ਹਾਂ, ਯੋਨਾ ਤੂਫਾਨ ਜੋ ਉਸਦੇ ਜੀਵਨ ਦੇ ਵਿੱਚ ਬੇਅੰਤ ਦਿਨ ਚੱਲਿਆ, ਪਰ ਪਰਮੇਸ਼ਰ ਲਿਖਦਾ ਹੈ, ਪਰਮੇਸ਼ਰ ਨੇ ਯੋਨਾ ਨੂੰ ਯਾਦ ਕੀਤਾ। ਇੱਕ ਯਾਦ ਕੀਤਾ ਨਾਲ ਜੀਵਨ ਬਦਲ ਜਾਂਦਾ ਹੈ। ਕਈ ਵਾਰ ਤੁਸੀਂ ਪ੍ਰਾਰਥਨਾ ਕੀਤੀ ਪਰ ਚੁੱਪ ਹੀ ਮਿਲੀ, ਤੁਸੀਂ ਰੋਏ ਕੋਈ ਜਵਾਬ ਨਹੀਂ, ਤੁਸੀਂ ਸਵਾਲ ਪੁੱਛੇ ਕੋਈ ਆਵਾਜ਼ ਨਹੀਂ, ਪਰ ਪਵਿੱਤਰ ਬਾਈਬਲ ਸਾਨੂੰ ਕਹਿੰਦੀ ਹੈ, ਜ਼ਬੂਰਾਂ ਦੀ ਪੋਥੀ ਉਸ ਦਾ 40 ਅਧਿਆਇ ਉਸ ਦਾ 1 ਵਚਨ, ਮੈਂ ਪ੍ਰਭੂ ਦੀ ਉਡੀਕ ਕੀਤੀ, ਉਹ ਮੇਰੇ ਵੱਲ ਝੁਕਿਆ ਅਤੇ ਮੇਰੀ ਪੁਕਾਰ ਸੁਣੀ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਦੀ ਚੁੱਪ ਇਹ ਨਹੀਂ ਕਿ ਉਹ ਭੁੱਲ ਗਿਆ, ਇਹ ਹੈ ਕਿ ਉਹ ਆਪਣੇ ਸਮੇਂ ਵਿੱਚ ਉੱਤਰ ਦੇਵੇਗਾ। ਜਿਵੇਂ ਕਿ ਜ਼ਬੂਰਾਂ ਦੀ ਪੋਥੀ ਉਸ ਦਾ 56 ਅਧਿਆਇ ਉਸ ਦਾ 8 ਵਚਨ ਸਾਨੂੰ ਕਹਿ ਰਿਹਾ, ਤੂੰ ਮੇਰੇ ਹੰਝੂਆਂ ਨੂੰ ਆਪਣੀ ਬੋਤਲ ਵਿੱਚ ਰੱਖਿਆ ਹੈ। ਆਮੀਨ। ਤੈਨੂੰ ਲੱਗਿਆ ਤੇਰਾ ਰੋਣਾ ਵਿਅਰਥ ਗਿਆ, ਪਰ ਪਰਮੇਸ਼ਰ ਕਹਿੰਦਾ ਮੈਂ ਤੇਰੇ ਹਰ ਇੱਕ ਹੰਝੂ ਨੂੰ ਗਿਣਿਆ ਹੈ। ਜਿਵੇਂ ਕਿ ਵਚਨ ਮਲਾਕੀ 3 ਅਧਿਆਇ ਉਸ ਦਾ 16 ਵਚਨ ਸਾਨੂੰ ਕਹਿ ਰਿਹਾ ਹੈ, ਪਰਮੇਸ਼ਰ ਨੇ ਇੱਕ ਯਾਦਾਂ ਦੀ ਕਿਤਾਬ ਲਿਖੋਈ ਹੈ ਜਿਸ ਵਿੱਚ ਉਸ ਦੇ ਲੋਕਾਂ ਦੀਆਂ ਗੱਲਾਂ ਦਰਜ ਹਨ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਤੁਹਾਡਾ ਹਰ ਰੋਣਾ, ਹਰ ਦੁੱਖ, ਹਰ ਪ੍ਰਾਰਥਨਾ ਉਹ ਕਿਤਾਬ ਵਿੱਚ ਦਰਜ ਹੈ। ਸਵਰਗ ਨੇ ਤੁਹਾਨੂੰ ਕਦੇ ਨਹੀਂ ਭੁੱਲਿਆ। ਜਿਵੇਂ ਕਿ ਵਚਨ ਗਿਣਤੀ 23 ਅਧਿਆਇ ਉਸ ਦਾ 19 ਵਚਨ ਸਾਨੂੰ ਕਹਿ ਰਿਹਾ ਹੈ, ਪਰਮੇਸ਼ਰ ਮਨੁੱਖ ਵਾਂਗ ਝੂਠ ਨਹੀਂ ਬੋਲਦਾ। ਅਤੇ ਇਬਰਾਨੀਆਂ 6 ਅਧਿਆਇ ਉਸ ਦਾ 18 ਵਚਨ, ਪਰਮੇਸ਼ਰ ਝੂਠ ਨਹੀਂ ਬੋਲ ਸਕਦਾ। ਤਾਂ ਹਾਂ ਪਿਆਰੇ ਪਰਮੇਸ਼ਰ ਦੇ ਲੋਕੋ, ਜੇ ਪਰਮੇਸ਼ਰ ਕਹਿੰਦਾ ਹੈ ਮੈਂ ਤੈਨੂੰ ਨਹੀਂ ਭੁੱਲਾਂਗਾ, ਤਾਂ ਇਹ ਇੱਕ ਸਦੀਵੀ ਸੱਚ ਹੈ। ਜਿਵੇਂ ਕਿ ਵਚਨ ਵਿਵਸਥਾ ਸਾਰ ਉਸ ਦਾ 31 ਅਧਿਆਇ ਉਸ ਦਾ 6 ਵਚਨ ਸਾਨੂੰ ਕਹਿ ਰਿਹਾ ਹੈ, ਮੈਂ ਤੈਨੂੰ ਨਾ ਛੱਡਾਂਗਾ ਨਾ ਤੈਨੂੰ ਤਿਆਗਾਂਗਾ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਤੁਸੀਂ ਭੁੱਲੇ ਨਹੀਂ, ਤੁਸੀਂ ਪਰਮੇਸ਼ਰ ਦੀ ਸੰਤਾਨ ਹੋ, ਪਰਮੇਸ਼ਰ ਦੇ ਬੱਚੇ ਹੋ। ਕਈ ਵਾਰ ਤੁਸੀਂ ਸੋਚਦੇ ਹੋ ਕਿ ਪਰਮੇਸ਼ਰ ਮੇਰੇ ਦੁੱਖ ਵੇਖਦਾ ਵੀ ਹੈ, ਕਿ ਉਹ ਮੇਰੇ ਹਾਲਾਤ ਜਾਣਦਾ ਵੀ ਹੈ, ਪਰ ਹੇ ਪਿਆਰੇ ਭੈਣ ਭਾਈਓ, ਵਚਨ ਉਤਪਤੀ ਉਸ ਦਾ 16 ਅਧਿਆਇ ਉਸ ਦਾ 13 ਵਚਨ ਸਾਨੂੰ ਕਹਿ ਰਿਹਾ, ਤੂੰ ਉਹ ਪਰਮੇਸ਼ਰ ਹੈ ਜੋ ਮੈਨੂੰ ਵੇਖਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਸੋਚਦੇ ਹੋ ਕਿ ਮੈਂ ਇਕੱਲਾ ਹਾਂ, ਪਰ ਪਰਮੇਸ਼ਰ ਨੇ ਕਿਹਾ ਮੈਂ ਤੈਨੂੰ ਵੇਖਦਾ ਹਾਂ। ਤੁਸੀਂ ਵੀ ਵੇਖੇ ਗਏ ਹੋ, ਤੁਸੀਂ ਭੁੱਲੇ ਨਹੀਂ, ਤੁਸੀਂ ਛੱਡੇ ਨਹੀਂ ਗਏ, ਤੁਸੀਂ ਪਰਮੇਸ਼ਰ ਦੀ ਨਿਗਰਾਨੀ ਦੇ ਹੇਠ ਹੋ। ਤਾਂ ਹਾਂ ਪਿਆਰੇ ਭੈਣ ਭਾਈਓ, ਇੱਕ ਪਲ ਲਈ ਅੱਖਾਂ ਬੰਦ ਕਰੋ ਤੇ ਹੌਲੀ ਕਹੋ, ਪ੍ਰਭੂ ਮੈਂ ਭੁੱਲਿਆ ਨਹੀਂ ਗਿਆ, ਤੂੰ ਮੈਨੂੰ ਯਾਦ ਰੱਖਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਸਿਰਫ ਬੋਲ ਨਹੀਂ, ਇਹ ਸਵਰਗ ਦਾ ਸੱਚ ਤੇਰੇ ਅੰਦਰ ਉਤਰ ਰਿਹਾ ਹੈ। ਆਮੀਨ।